ਫਰੀਦਾ ਬੁਰੇ ਦਾ ਭਲਾ ਕਰ, ਬੁਰਾ ਮੰਗਣ ਵਾਲੇ ਦਾ ਤੂੰ ਭਲਾ ਮੰਗਣ ਲੱਗ ਪੋ, ਭਲਾ ਮੰਗਣਾ ਸ਼ੁਰੂ ਕਰ ਦੇ। ਤੇ ਮੈਂ ਸੱਚੀ ਮੈਂ ਦੱਸਾਂ, ਜੇ ਵਿਰੋਧੀ ਦਾ ਵੀ ਭਲਾ ਮੰਗਣ ਲੱਗ ਪੋ, ਇੱਕ ਦਿਨ ਬੰਦਾ ਉਹ ਵੀ ਝੁਕ ਜਾਂਦਾ।
ਵਾਹਿਗੁਰੂ
ਇਸ ਦੁਨੀਆ 'ਚ ਚਾਹੇ ਗਿਆਨੀ ਕਹਿ ਲਓ, ਚਾਹੇ ਸੰਤ ਕਹਿ ਲਓ, ਚਾਹੇ ਬਾਹਰਮੁਖੀ ਕਹਿ ਲਓ, ਸਭ ਦੀ ਦੌੜ ਲੱਗੀ ਮੈਂ ਦੂਜੇ ਨੂੰ ਦੁਨੀਆ 'ਚ ਬਦਨਾਮ ਕਿਵੇਂ ਕਰਨਾ।
ਵਾਹਿਗੁਰੂ। ਬਿਲਕੁਲ ਸਹੀ।
ਉਹਦਾ ਕਾਰਨ ਹੈ, ਜਿਹੜਾ ਬੰਦਾ ਯਾਦ ਰੱਖੋ ਸਭ ਨੂੰ ਬੁਰਾ ਕਹੀ ਜਾਏ ਨਾ, ਸਟੇਜ ਤੇ ਕਹੇ, ਬੋਲ ਕੇ ਕਹੇ, ਆ ਵੀ ਬੁਰਾ, ਆ ਵੀ ਬੁਰਾ, ਆ ਵੀ ਬੁਰਾ, ਮੇਰਾ ਖਿਆਲ ਕੰਨੀ ਕਤਰਾ ਲੈਣੀ ਚਾਹੀਦੀ ਹੈ, ਕਿਉਂਕਿ ਜੋ ਕੁਝ ਉਹਦੇ ਅੰਦਰ ਹੀ ਉਹ ਕੁਝ ਮੂੰਹ ਚੋਂ ਨਿਕਲਦਾ ਪਿਆ।
ਵਾਹਿਗੁਰੂ।
ਦੁਰਯੋਧਨ ਦਾ ਅੰਦਰ ਬੁਰਾ ਹੈ, ਉਹਨੂੰ ਭਲਾ ਕੋਈ ਨਹੀਂ ਲੱਭਾ।
ਬਿਲਕੁਲ ਸਹੀ।
ਕਹਿਣ ਲੱਗੇ ਜੋ ਕੁਝ ਗੜਵੇ ਵਿੱਚ, ਜੋ ਕੁਝ ਗੰਗਾ ਸਾਗਰ ਚ ਪਾਇਆ ਉਹਦੀ ਟੂਟੀ ਨੇ ਉਹੀ ਬਾਹਰ ਕੱਢਣਾ ਹੈ।
ਉਹੀ ਬਾਹਰ ਕੱਢਣਾ।
ਭਲਾ ਉਹ ਕਹੇਗਾ ਜਿਹੜਾ ਅੰਦਰੋਂ ਭਲਾ ਹੈ, ਉਹਦੀ ਜ਼ਬਾਨ ਭਲਾ ਕਹੇਗੀ।
ਵਾਹਿਗੁਰੂ।
ਜਿਹੜਾ ਅੰਦਰ ਵਾਲਾ ਭਾਂਡਾ ਹੀ ਬੁਰਿਆਈ ਨਾਲ ਭਰਿਆ, ਉਹਦੇ ਵਾਸਤੇ ਚੰਗਾ ਕਿੱਥੇ? ਕੋਈ ਵਿਦਵਾਨ ਸਾਡਾ ਗੁਰੂ ਨਹੀਂ, ਕੋਈ ਕਥਾਵਾਚਕ ਸਾਡਾ ਗੁਰੂ ਨਹੀਂ, ਖਿਮਾ ਕਰ ਦਿਓ, ਕੋਈ ਸੰਤ ਮਹੰਤ ਸਾਡਾ ਗੁਰੂ ਨਹੀਂ।
ਬਿਲਕੁਲ ਸਹੀ।
ਜੋ ਕੁਝ ਗੁਰੂ ਗ੍ਰੰਥ ਸਾਹਿਬ ਦਸ਼ਮੇਸ਼ ਦੀ ਰਚਨਾ ਸਾਨੂੰ ਕਹਿੰਦੀ ਏ, ਸੱਚ ਵੇ ਸਾਡੇ ਸਤਿਗੁਰੂ।
ਵਾਹਿਗੁਰੂ।